ਕੁਝ ਸ਼ਿਵਾਲਿਕ ਪਹਾੜੀਆਂ ਦੇ ਕਿਨਾਰੇ, ਕਿਉਂਕਿ ਉੱਥੇ ਰਾਸਤੇ ਕੱਚੇ ਨੇ, ਕੌਜ਼ਵੇ ਵਗੈਰਾ ਦਾ ਡੈਮੇਜ ਹੋਇਆ ਸੀ, ਉਹਨਾਂ ਦੀ ਵੀ ਟੈਂਪਰੇਰੀਲੀ ਅਸੀਂ ਸਾਰੀ ਹੀ ਰੀਸਟੋਰੇਸ਼ਨ ਕਰ ਦਿੱਤੀ ਹੈ ਆਵਾਜਾਈ। ਨਾਲ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਪਰਮਾਨੈਂਟ ਜਿੰਨੇ ਬ੍ਰਿਜ ਅਪਰੂਵ ਹੋ ਸਕਦੇ ਆ, ਅਸੀਂ ਬ੍ਰਿਜਸ ਅਪਰੂਵ ਕਰਾ ਕੇ ਪਰਮਾਨੈਂਟ ਵੀ ਹੱਲ ਕਰ ਦਈਏ।
ਲੋਕਾਂ ਦਾ ਇੱਕ ਇਲਜ਼ਾਮ ਵੀ ਸੀਗਾ ਜੀ ਕਿ ਉਸ ਜਗ੍ਹਾ ਤੇ ਜਦੋਂ ਪੰਜ ਪਿੰਡਾਂ ਦਾ ਸੰਪਰਕ ਟੁੱਟਿਆ ਸੀਗਾ ਤਾਂ ਕੋਈ ਸਰਕਾਰੀ ਅਧਿਕਾਰੀ ਨਹੀਂ ਪਹੁੰਚਿਆ। ਉਹ ਕਹਿੰਦੇ ਸੀ ਕਿ ਅਸੀਂ ਜਿਹੜੀ ਸੜਕ ਤੇ ਪੁਲ ਵੀ ਅਸੀਂ ਆਪ ਬਣਵਾਇਆ ਸੀਗਾ, ਤੇ ਉਸ ਨੂੰ ਲੈ ਕੇ ਕੀ ਹੈ?
ਨਹੀਂ, ਮੈਂ ਕਹਿਣਾ ਚਾਹਾਂਗੀ ਕਿ ਆਉਣ ਤੋਂ ਪਹਿਲਾਂ ਵੀ, ਮੀਂਹ ਆਉਣ ਤੋਂ ਪਹਿਲਾਂ ਵੀ ਸਾਡੇ XEN PWD Kharar ਦੇ ਪੈਂਦੇ ਵਿਵੇਕ ਜੀ, ਉਹਨਾਂ ਨੇ ਬੰਨ ਬਣਾਉਣਾ ਵੀ ਸ਼ੁਰੂ ਕਰਤਾ ਸੀ ਤਾਂ ਕਿ ਕੌਜ਼ਵੇ ਖਰਾਬ ਨਾ ਹੋਏ। ਪਰ ਪਰਸੋਂ ਰਾਤੀ ਬਹੁਤ ਤੇਜ਼ ਮੀਂਹ ਪਿਆ ਹੈ ਤੇ ਉੱਪਰੋਂ ਪਹਾੜੀਆਂ ਤੋਂ ਬਹੁਤ ਹਿਮਾਚਲ ਦੇ ਵਿੱਚ ਬੱਦਲ ਫਟਣ ਕਾਰਨ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਨਾਲ ਪਾਣੀ ਆਇਆ, ਜਿਸ ਦੇ ਕਰਕੇ ਉਹ ਕੌਜ਼ਵੇ ਰੁੜ ਗਿਆ ਸੀ। ਤੇ ਇਮੀਡੀਏਟਲੀ ਕੱਲ੍ਹ ਜਦੋਂ ਪਾਣੀ ਦਾ ਲੈਵਲ ਡਾਊਨ ਹੋਇਆ, ਉੱਥੇ ਟੈਂਪਰੇਰੀ ਰੀਸਟੋਰ ਕਰ ਦਿੱਤਾ ਗਿਆ, ਜਿਸ ਨੂੰ ਜਲਦੀ ਹੀ ਮੀਂਹ ਦਾ ਮੌਸਮ ਖਤਮ ਹੁੰਦੇ ਉਸ ਨੂੰ ਪੱਕਾ ਵੀ ਕਰ ਦਿੱਤਾ ਜਾਏਗਾ। ਪਿੰਡ ਵਾਲਿਆਂ ਦੀ ਡਿਮਾਂਡ ਹੈ ਕਿ ਉੱਥੇ ਪੱਕੇ ਤੌਰ ਤੇ ਇੱਕ ਹਾਈ ਲੈਵਲ ਬ੍ਰਿਜ ਬਣਾਇਆ ਜਾਵੇ। ਇਸ ਦੀ ਵੀ ਡਿਮਾਂਡ ਸਰਕਾਰ ਨੂੰ ਭੇਜ ਦਿੱਤੀ ਗਈ ਹੈ। ਜਿਵੇਂ ਹੀ ਪ੍ਰੋਜੈਕਟ ਅਪਰੂਵ ਹੋਏਗਾ, ਇਹ ਵਾਲਾ ਪ੍ਰੋਜੈਕਟ ਵੀ ਇੰਪਲੀਮੈਂਟ ਕਰ ਦਿੱਤਾ ਜਾਏਗਾ। ਸਾਡੀ ਸਾਰੀ ਹੀ ਟੀਮਸ PWD ਮਹਿਕਮੇ ਦੀ ਖਾਸ ਤੌਰ ਤੇ, ਨਾਲ ਹੀ ਡਰੇਨੇਜ ਐਂਡ ਸਾਡੇ ਪਟਵਾਰੀ ਤੇ ਤਹਿਸੀਲਦਾਰ ਮੌਕੇ ਤੇ ਲਗਾਤਾਰ ਨਿਯੰਤਰਣ ਕਰ
ਮੈਮ, ਇੱਕ ਕੈਜੂਅਲ।